ਸੁਨਿਆਰੇ ਦੇ ਘਰ ਡਾਕਾ ਪੈਣ ਦੀ ਇਹ ਖਬਰ ਸਾਹਮਣੇ ਆਈ ਹੈ ਦਰਅਸਲ ਦੱਸਿਆ ਜਾ ਰਿਹਾ ਹੈ ਕਿ 9 ਤੋਂ 10 ਇਹ ਲੁਟੇਰੇ ਜਿਹੜੇ ਨੇ ਦੇ ਰਾਤ 2:30 ਵਜੇ ਦੇ ਕਰੀਬ ਘਰ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਗੁਰਦਾਸਪੁਰ ਦੇ ਕਾਨੂੰਨਾਂ ਰੋਡ ਦਾ ਇਹ ਮਾਮਲਾ ਹੈ ਜਿੱਥੇ ਇੱਕ ਸੁਨਿਆਰੇ ਦੇ ਘਰ ਹਥਿਆਰਬੰਦ ਲੁਟੇਰੇ ਵੜਦੇ ਨੇ ਦਰਅਸਲ ਪਹਿਲਾਂ ਘਰ ਦੀ ਗੱਲ ਪੱਟੀ ਜਾਂਦੀ ਹੈ ਤੇ ਫਿਰ 3000 ਹਤਿਆਰਾਂ ਸਣੇ ਇਹ ਬਦਮਾਸ਼ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਪਤਨੀ ਦੇ ਕੁਝ ਗਹਿਣੇ ਲੈ ਕੇ ਉਥੋਂ ਫਰਾਰ ਹੋਏ ਨੇ ਦੱਸਿਆ ਜਾ ਰਿਹਾ ਕਿ ਜਦ ਮਹਿਲਾ ਦੇ ਵੱਲੋਂ ਵੇਖਿਆ ਜਾਂਦਾ ਹੈ ਕਿ ਉਹਨਾਂ ਦੇ ਘਰ ਬਾਹਰੇ ਕੁਝ ਲੋਕ ਖੜੇ ਹੋਏ ਨੇ ਤਾਂ ਮਹਿਲਾ ਤੁਰੰਤ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਦੀ ਹੈ ਤੇ ਉਸ ਦੇ ਦਰਮਿਆਨ ਰਿਸ਼ਤੇਦਾਰ ਵੀ ਪਹੁੰਚ ਜਾਂਦੇ ਨੇ ਤੇ ਲੁਟੇਰਿਆਂ ਦੇ ਨਾਲ ਆਮੋ ਸਾਹਮਣੇ ਮੁਕਾਬਲਾ ਹੁੰਦਾ ਇੱਥੇ ਗੋਲੀਆਂ ਤੱਕ ਚੱਲੀਆਂ ਨੇ ਤੇ ਉਸ ਦੇ ਦਰਮਿਆਨ ਦੱਸਿਆ ਜਾ ਰਿਹਾ ਕਿ ਲੁਟੇਰੇ ਜਿਹੜੇ ਨੇ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਨੇ ਉਧਰ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ ਤੇ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਜਾਂਦੇ ਜਾਂਦੇ ਦੱਸਿਆ ਜਾ ਰਿਹਾ ਕਿ ਜਿਹੜੇ ਲੁਟੇਰੇ ਨੇ ਉਹ రివాల్వర్ ਵੀ ਇੱਕ ਜਿਹੜੀ ਨਾਲ ਲੈ ਗਏ ਨੇ ਇਸੇ ਦਰਮਿਆਨ ਹੀ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਦੱਸਿਆ ਜਾ ਰਿਹਾ ਹੈ ਕਿ ਇੱਥੇ ਸੁਨਿਆਰਾ ਜੋ ਕਿ ਕਾਫੀ ਜ਼ਖਮੀ ਹੋਇਆ ਇਸ ਵੇਲੇ ਨਿੱਜੀ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਜਾਰੀ ਹੈ ਤੁਹਾਨੂੰ ਆ ਰੋਡ ਤੋਂ ਰਹਿਣ ਵਾਲੀਆਂ ਮੇਰਾ ਨਾਮ ਪ੍ਰਵੀਨ ਲੱਗਾ ਗੱਲਬਾਤ ਅੱਜ ਦੀ ਰਾਤ ਨੂੰ 1:00 ਵਜੇ 1:30 ਵਜੇ ਮਾਰ ਖੜਾ ਹੋ ਗਿਆ ਹੋਇਆ ਤੇ ਮੈਂ ਬਾਹਰ ਇਸਰਲਾ ਆਪਣੇ ਕਰਟਨ ਤੋਂ ਦੇਖਿਆ ਚਾਰ ਆਦਮੀ ਸਾਡੇ ਬਾਹਰ ਜਿਹੜੇ ਸੀ ਬੈਠੇ ਸੀ ਉਹਨਾਂ ਕੋਲ ਡਾਡੀਆਂ ਵੱਡੀਆਂ ਡੰਗਾਂ ਦਿੰਦਾ ਉਸ ਤੋਂ ਬਾਅਦ ਮੈਂ ਆਇਆ ਫੋਨ ਫੜ ਕੇ ਤੇ ਆਪਣੇ ਪਤੀ ਨੂੰ ਫੋਨ ਕਰਤਾ ਕਿ ਮਨੀਸ਼ ਸਾਡੇ ਘਰ ਨਾ ਕੋ ਬੰਦੇ ਆ ਗਏ ਆ ਬਾਹਰ ਤੁਸੀਂ ਕਿਤੇ ਰਾਜੋ 10 ਮਿੰਟ ਨੂੰ ਐਵੇਂ ਉੱਠ ਗਏ ਇਹਨਾਂ ਨੇ ਆਪਣਾ ਜਿਹੜਾ ਸੀ ਵਪਾਰ ਉਹ ਫੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗਰੀਨ ਕੱਟ ਕੇ ਬਾਹਰ ਉਹਦੇ ਤੋਂ ਇੱਕ ਘੜਾਂ ਤੋਂ ਮੈਨੂੰ ਪਤਾ ਲੱਗਿਆ ਕਿ ਬਾਹਰ ਕੋਈ ਹੈਗਾ ਗਰੀਨ ਲੋ ਫੋਨ ਨੇ ਜਿਸ ਨੇ ਸੌਂਕੀ ਤਾ ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਫੋਨ ਕਰਨ ਲੱਗੀ ਸਭ ਨੂੰ ਉਹ ਅੰਦਰ ਆ ਗਏ ਉਹਨਾਂ ਨੇ ਸਾਨੂੰ ਇੱਕਦਮ ਘੇਰਾ ਪਾ ਲਿਆ ਸਾਡੇ ਕੰਮ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਛੱਡਾ ਜਿਹੜਾ ਉਸ ਦੀ ਕੁੰਡੀਆਂ ਤੋੜ ਕੇ ਅੰਦਰ ਆ ਗਏ ਇਹ ਸਾਰਾ ਕੁਝ ਮਤਲਬ ਪਰ ਮੇਰੀ ਜੂੰਰੀ ਜਨੀ ਨੇ ਪਾਈ ਹੋਈ ਸੀ ਲਾਗੀ ਇਹਨਾਂ ਦੇ ਵੀ ਸਿਰ 'ਚ ਉਹਨਾਂ ਨੇ ਬਹੁਤ ਜ਼ਿਆਦਾ ਖੱਟਾ ਮਾਰੀਆਂ ਉਹਨਾਂ ਕੋਲ 8 9 ਕੋਲ 20 ਸੀ ਗਿਆ ਸੀ ਬੀਬੀ ਨੇ ਤਾਂ ਗੰਡੂਆਂ ਸੀ ਇਕਨੇ ਤੇ ਕੈਂਚੀ ਸ਼ੈਦ ਮਾਰੀ ਆ ਉਹਨਾਂ ਕੋਲੋਂ ਥੋੜੀਆਂ ਵੀ ਸੀ ਰੇਤੀਆਂ ਵੀ ਸੀ ਉਹ ਕੀ ਕਹਿੰਦੇ ਥੈਨੀਆਂ ਥੂਨੀਆਂ ਸਾਰਾ ਸਮਾਨ ਸੀ ਉਹ ਆਈਸੀਯੂ ਵਿੱਚ ਐਸਲੀ ਮੋਰ ਯੂ ਨੋ ਵੀ ਉਹਨੂੰ ਹਸਪਤਾਲ ਤਾਂ ਬਿਦਾਇਆ ਗਏ ਸੀ ਪੁਲਿਸ ਨੇ ਮੇਰੇ ਭਤੀਜੇ ਨੇ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲਨੇ ਆਂ ਤਾਂ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਇਹ ਸਾਰਾ ਡਿਪੂ ਦਾ ਅਧਿਕਾਰ ਐ ਮਤਲਬ ਕੀ ਮਾਰਦਾ ਥੂੜੀ ਕੀ ਆ ਉਹ ਰਤੀ 1:30 ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪੈ ਗਏ ਤੇ ਉਸ ਵੇਲੇ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਆ ਤੇ ਉਦੋਂ ਬੰਦੇ ਅੰਦਰ ਹੀ ਸੀਗੇ ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਵੀ ਫਾਇਰ ਕੀਤੇ ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਅਦ ਵਿੱਚ ਭੱਜ ਗਿਆ ਔਰ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਾਰਕ ਕਰਨੇ ਸ਼ੁਰੂ ਕਰਾਤੇ ਫਿਰ ਹੀ ਉਹਨਾਂ ਦਰੋਫਾਇ ਕੀਤੇ ਜਿਹੜੇ ਕਿ ਉਹ ਭੱਜ ਗਏ ਹਾਂਜੀ ਭੋਜ ਦਾ ਸਾਰਾ ਸੋਨਾ ਲੈ ਕੇ ਜੀ ਫਿਰ ਛਟਾਂ ਸਾਡੇ ਵੀ ਲੱਗੀਆਂ ਉਹਨਾਂ ਦੇ ਵੀ ਲੱਗੀਆਂ ਸਾਡੇ ਕਿਹਨੇ ਲੱਗੀਆਂ ਵੱਡੇ ਭਾਈ ਦਾ ਲੱਗਿਆ ਫੁਖੜ ਜਿਹੇ ਲੱਗਿਆ ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਚਾਂਗਾ ਮਾਰੇ ਅਸੀਂ ਜਦੋਂ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਸੀਗਾ ਪਰ ਪੁਲਿਸ ਨੇ 2 ਮਿੰਟ ਵਿੱਚ ਐਕਸ਼ਨ ਲਿਆ ਪੁਲਿਸ ਵੀ ਆ ਗਿਆ 2 ਮਿੰਟ ਜੀ ਰਾਤ ਦਾ ਮੈਨੂੰ ਕੋਈ 1:29 30 ਮਿੰਟ ਵਿੱਚ ਤੇ ਮਨੀਸ਼ ਦਾ ਫੋਨ ਆਇਆ ਆ ਇਸ ਤਰ੍ਹਾਂ ਤੋਂ ਬੰਦੇ ਪੈ ਗਿਆ ਅਸੀਂ ਮਦਰ ਨੋਟ 3 ਤੋਂ 4 ਮਿੰਟ ਜਲਦੀਪੁਰ ਸਾਰੀ ਅਸੀਂ ਇੱਥੇ ਬੋਧੇ ਆ ਤੇ ਉਹਨੇ ਜਦੋਂ ਸਿਰਫ 30 ਕਿਲੋ ਦਾ ਫਰਕ ਪਿਆ ਜਿਹੜੇ ਬੰਦੇ ਨਿਕਲ ਗਏ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਸਾਡੀ ਗ੍ਰਿਫਤੀ ਹੋਣਗੇ ਉਹ ਫੜ ਲਵਾਂਗੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਸ ਹਿਸਾਲ ਬੜੀਆਂ ਸਖਤ ਦੰਤਾਂ ਨੇ ਵੀ ਬੰਦੇ ਕਿਸੇ ਤਰ੍ਹਾਂ ਪਰਛਨੇ ਨਹੀਂ ਆ ਉਹਨਾਂ ਨੂੰ ਫੜਿਆ ਗਿਆ ਸਮਾਨ ਦਾ ਜਿਹੜਾ ਸੋਨਾ ਪੋਲਾ ਲੈ ਕੇ ਗਏ ਨੇ ਜੀ ਉਹਦਾ ਇੱਕ ਟੋਫਸਾ ਚੰਦੂਚਾ ਇੱਕ ਚੈਨਾ ਵਿਟੂਰੀਆਂ ਉਹਨਾਂ ਦੇ ਸਪਲਾਈ ਹੈ ਜੀ ਉਹ ਬੱਜੇ ਸਿੱਟਾ ਕੋਈ ਬਾੜਿਆ ਨਹੀਂ